ਚਮਕੀਲੇ ਦਾ ਸਟੇਜ ਸੈਕਟਰੀ ਚਮਕੀਲੇ ਬਾਰੇ ਕੁਝ ਗੱਲਾਂ ਦੱਸਦਾ ਆ, ਧਿਆਨ ਨਾਲ ਸੁਣਿਓ, ਵੀਡੀਓ ਪੂਰੀ ਦੇਖਿਓ, ਤੁਹਾਨੂੰ ਪਤਾ ਲੱਗ ਜਾਊਗਾ ਚਮਕੀਲੇ ਦੇ ਅਸੂਲਾਂ ਦੇ ਬਾਰੇ, ਤਾਂ ਹੀ ਉਹ ਐਡਾ ਵੱਡਾ ਕਲਾਕਾਰ ਬਣਿਆ ਸੀ। ਇੱਕ ਤਾਂ ਆਂਡਾ ਮੀਟ ਕੁਝ ਵੀ ਇਦਾਂ ਦਾ ਖਾ ਕੇ ਸਟੇਜ ਤੇ ਨਹੀਂ ਚੜ੍ਹਨਾ ਹੁੰਦਾ ਸੀ, ਤੇ ਨਾ ਹੀ ਕੋਈ ਦਾਰੂ ਦੱਪਾ ਜਾਂ ਕੋਈ ਹੋਰ ਨਸ਼ਾ ਕਰਕੇ ਸਟੇਜ ਤੇ ਮਨ੍ਹਾ ਕੀਤਾ ਸੀ ਚਮਕੀਲੇ ਨੇ। ਤੇ ਉਸ ਤੋਂ ਇੱਕ ਵੱਡੀ ਗੱਲ ਇਹ ਸੀ ਦੋਸਤੋ ਕਿ ਸਟੇਜ ਤੇ ਜਿੰਨਾ ਚਿਰ ਹੈਗੇ ਆ ਕੋਈ ਵੀ ਗਾਲ ਦਾ ਪ੍ਰਯੋਗ ਨਹੀਂ ਸੀ ਕਰ ਸਕਦਾ। ਤੇ ਜਦੋਂ ਸਟੇਜ ਤੇ ਚੜ੍ਹਨਾ ਤਾਂ ਚਮਕੀਲੇ ਨੇ ਪਹਿਲਾਂ ਕਿਹਾ ਹੁੰਦਾ ਸੀ, ਅਸੂਲ ਆ, ਮੱਥਾ ਟੇਕ ਕੇ ਚੜ੍ਹਨਾ ਹਰ ਬੰਦੇ ਨੇ, ਫਿਰ ਸਾਜ਼ਾਂ ਨੂੰ ਸਾਰਿਆਂ ਨੂੰ ਮੱਥਾ ਟੇਕਣਾ ਆ ਤੇ ਕਿਸੇ ਨਾਲ ਬਹਿਸ ਨਹੀਂ ਕਰਨੀ। ਤੇ ਦੂਜੀ ਗੱਲ ਇੱਕ ਇਹ ਗੱਲ ਸਭ ਤੋਂ ਵੱਡੀ ਸੀ ਚਮਕੀਲੇ ਦੇ ਅਸੂਲਾਂ 'ਚ ਵੀ ਜੇ ਕੋਈ ਥੱਲਿਓਂ ਜਿਹੜੇ ਦੇਖਣ ਆਉਂਦੇ ਆ ਅਖਾੜਾ ਜਾਂ ਪ੍ਰੋਗਰਾਮ, ਉਹਨਾਂ ਨੂੰ ਕਿਸੇ ਨੇ ਵੀ ਬਿਨਾਂ ਜੀ ਤੋਂ ਹਾਂਜੀ ਤੋਂ ਨਹੀਂ ਬੋਲਣਾ, ਕਿਸੇ ਨੇ ਧੱਕਾ ਨਹੀਂ ਮਾਰਨਾ, ਕਿਸੇ ਨੇ ਮਾੜਾ ਚੰਗਾ ਨਹੀਂ ਕਹਿਣਾ। ਤੇ ਜੇ ਕੋਈ ਉੱਦਾਂ ਦਾ ਕੁਝ ਬੋਲ ਵੀ ਜਾਂਦਾ ਆ ਤਾਂ ਵੀ ਸੁਣ ਲੈਣਾ, ਅੱਗਿਓਂ ਉਹਨੂੰ ਜਵਾਬ ਨਹੀਂ ਦੇਣਾ, ਮਾੜਾ ਨਹੀਂ ਕਿਸੇ ਨਾਲ ਬੋਲਣਾ। ਇਹ ਚਮਕੀਲੇ ਦੇ ਕਹਿੰਦੇ ਅਸੂਲ ਸੀ। ਜੇ ਉਹ ਕਹਿੰਦਾ ਸੀ ਖਾਣਾ ਪੀਣਾ ਹੀ ਆ ਤੁਸੀਂ ਤਾਂ ਖਾਓ ਪੀਓ, ਬਾਅਦ 'ਚ ਸਟੇਜ ਤੋਂ ਚਲ ਗਏ, ਪ੍ਰੋਗਰਾਮ ਜਦੋਂ ਬੰਦ ਹੋ ਗਿਆ ਜਾ ਕੇ ਆਪਣਾ ਜੋ ਮਰਜ਼ੀ ਤੁਹਾਡਾ ਦਿਲ ਕਰਦਾ ਪੈਗ ਜੋ ਵੀ ਕਰਨਾ ਕਰੋ। ਇਹ ਸਟੇਜ ਸੈਕਟਰੀ ਮਣਕੂ ਉਹਦੇ ਬਾਰੇ ਦੱਸਦਾ ਆ ਵੀ ਇਹਨਾਂ ਅਸੂਲਾਂ ਕਰਕੇ ਹੀ ਚਮਕੀਲਾ ਇੰਨਾ ਬੁਲੰਦੀ ਤੇ ਪਹੁੰਚ ਗਿਆ ਸੀ। ਤੇ ਅੱਜ ਕਹਿੰਦੇ ਕੋਈ ਨਹੀਂ ਇੰਨੇ ਅਸੂਲ ਰੱਖਦਾ। ਤੇ ਮੈਂ ਕਹਿੰਦੇ ਬਹੁਤ ਖੁਸ਼ ਸੀਗਾ ਚਮਕੀਲੇ ਦੇ ਇਹਨਾਂ ਅਸੂਲਾਂ ਤੇ। ਤੇ ਤੁਸੀਂ ਦੋਸਤੋ ਇਹਨਾਂ ਚਮਕੀਲੇ ਦੇ ਸਟੇਜ ਦੇ ਅਸੂਲਾਂ ਬਾਰੇ ਕੀ ਕਹੋਗੇ, ਜਰੂਰ ਦੱਸਿਓ ਕਮੈਂਟ ਕਰਕੇ। ਧੰਨਵਾਦ।